ਲੋਕ ਕਹਾਣੀ ਸੋਹਣੀ ਮਹੀਂਵਾਲ ਚਨਾ ਦੇ ਪਾਣੀਆਂ ਨੇ ਜਿੰਨਾ ਮੁਹੱਬਤੀ ਰੂਹਾਂ ਨੂੰ ਜਨਮ ਦਿੱਤਾ ਹੈ ਉਹਨਾਂ ਵਿੱਚ ਸੋਹਣੀ ਇੱਕ ਅਜੀਹਾ ਅਮਰਨਾ ਹੈ ਜਿਸ ਨੇ ਪੰਜਾਬੀਆਂ ਦੇ ਮਨਾਂ ਤੇ ਅਮਿੱਟ ਛਾਪ ਛੱਡੀ ਹੈ ਸਦੀਆਂ ਬੀਤਣ ਬਾਅਦ ਵੀ ਲੋਕ ਉਸ ਦੀਆਂ ਬਾਤਾਂ ਬੜੇ ਚਾਵਾਂ ਨਾਲ ਪਾਉਂਦੇ ਹਨ ਬਾਤ ਸਦੀਆਂ ਪੁਰਾਣੀ ਹੈ ਬਲਖ ਬੁਖਾਰੇ ਦੇ ਸੌਦਾਗਰ ਅਲੀ ਬੇਗ ਦਾ ਨੌਜਵਾਨ ਪੁੱਤਰ ਇੱਜਤ ਬੇਗ ਅਜੋਕੇ ਪਾਕਿਸਤਾਨ ਦੇ ਸ਼ਹਿਰ ਗੁਜਰਾਤ ਵਿੱਚ ਭਾਂਡਿਆਂ ਦਾ ਵਪਾਰ ਕਰਨ ਲਈ ਆਇਆ ਇੱਕ ਦਿਨ ਉਹ ਆਪਣੇ ਨੌਕਰ ਨਾਲ ਗੁਜਰਾਤ ਦੀਆਂ ਹੱਟੀਆਂ ਵੇਖਦਾ-ਵੇਖਦਾ ਤੁੱਲੇ ਦੀ ਭਾਂਡਿਆਂ ਦੀ ਦੁਕਾਨ ਤੇ ਪੁੱਜ ਗਿਆ। ਦੁਕਾਨ ਤੇ ਭਾਂਡੇ ਖਰੀਦਣ ਵਾਲਿਆਂ ਦੀ ਬੜੀ ਭੀੜ ਸੀ। ਦੁਕਾਨ ਵਿੱਚ ਕੂਜੇ, ਬਾਦੀਏ, ਸੁਰਾਹੀਆਂ, ਘੜੇ, ਮਟਕੇ ਆਦ ਇਸ ਸਲੀਕੇ ਨਾਲ ਟਿਕਾਏ ਹੋਏ ਸਨ ਜਿਵੇਂ ਕਿਸੇ ਚਿੱਤਰਕਾਰ ਨੇ ਆਪਣੇ ਚਿੱਤਰਾਂ ਦੀ ਪ੍ਰਦਰਸ਼ਨੀ ਲਾਈ ਹੋਵੇ। ਇੱਜਤਬੇਗ ਬਾਹਰ ਖੜ੍ਹਾ ਸਜੀਲੀ ਦੁਕਾਨਦਾਰ ਪ੍ਰਸ਼ੰਸਾ ਭਰੀਆਂ ਤੱਕੜੀਆਂ ਨਾਲ ਤੱਕਦਾ ਰਿਹਾ। ਗਾਹਕਾਂ ਦੀ ਕੁਝ ਭੀੜ ਘਟੀ ਤੁੱਲੇ ਦੀ ਨਿਗਾਹ ਨੌਜਵਾਨ ਸੌਦਾਗਰ ਤੇ ਜਾ ਪਈ ਹੁਕਮ ਕਰੋ ਸਭ ਕੁਝ ਹਾਜ਼ਰ ਹੈ ਜਲ ਪਾਣੀ ਦੀ ਆਗਿਆ ਦਿਓ ਤੁੱਲੇ ਨੇ ਨੌਜਵਾਨ ਸੌਦਾਗਰ ਅੱਗੇ ਦੋਨੇ ਹੱਥ ਜੋੜੇ ਅਤੇ ਕਾਹੀ ਦਾ ਬਣਿਆ ਰਾਗਲਾ ਮੂਹੜਾ ਅੱਗੇ ਵਧਾ ਦਿੱਤਾ ਜਲ ਪਾਣੀ ਲਈ ਮਿਹਰਬਾਨੀ ਸਾਨੂੰ ਕੁਝ ਭਾਂਡਿਆਂ ਦੀ ਲੋੜ ਹੈ ਅਸੀਂ ਆਪਣੇ ਦੇਸ਼ ਨੂੰ ਤੁਹਾਡੇ ਦੇਸ਼ ਦੀ ਸੌਗਾਤ ਲਿਜਾਣਾ ਚਾਹੁੰਦੇ ਹਾਂ ਕੁਝ ਨਮੂਨੇ ਵਿਖਾਓ ਮੂਹਰੇ ਤੇ ਬੈਠਦੇ ਆ ਇੱਜਤ ਬੇਗ ਨੇ ਉੱਤਰ ਦਿੱਤਾ ਤੁੱਲਾ কুমਹਾਰ ਦੁਕਾਨ ਅੰਦਰੋਂ ਭਾਂਡੇ ਲੈਣ ਲਈ ਚਲਿਆ ਗਿਆ ਇੱਜਤ ਬੇਗ ਸੋਚ ਰਹੀ ਸੀ ਕਿ ਉਹ ਖੂਬਸੂਰਤ ਭਾਂਡਿਆਂ ਦੇ ਰਚਨਹਾਰੇ ਦੀ ਸਿਫਤ ਕਰੇ ਤਾਂ ਕਿਵੇਂ ਕਰੇ ਤੁੱਲਾ ਅੰਦਰੋਂ ਕਈ ਨਮੂਨੇ ਲੈ ਆਇਆ ਨਮੂਨੇ ਕਿਸਨ ਕਿਸੇ ਕਰਾਮਾਤੀ ਹੱਥਾਂ ਦਾ ਕਮਾਲ ਸਨ ਤੱਕਿਆ ਭੁੱਖ ਲੈਂਦੀ ਸੀ ਇਹ ਬਹੁਤ ਸੁੰਦਰ ਹਨ ਅਤੀ ਸੁੰਦਰ ਕੋਈ ਕਦਰਦਾਨ ਦਿਲ ਹੀ ਇਨ੍ਹਾਂ ਦਾ ਮੁੱਲ ਤਾਰ ਸਕਦਾ ਹੈ ਤੁਸੀਂ ਐਡੇ ਮਨਮੋਹਣੇ ਭਾਂਡੇ ਕਿਵੇਂ ਬਣਾ ਲੈਂਦੇ ਹੋ ਇੱਜ਼ਤ ਬੇਗ ਦੀਆਂ ਪ੍ਰਸ਼ੰਸਾ ਭਰੀਆਂ ਤੱਕਣੀਆਂ ਜਾਣਕਾਰੀ ਲੋੜੀਂਦੀਆਂ ਸਨ ਪ੍ਰਸ਼ੰਸਾ ਦੇ ਸ਼ਬਦ ਸੁਣ ਕੇ ਤੁੱਲੇ ਦੀਆਂ ਅੱਖਾਂ ਚਮਕ ਉੱਠੀਆਂ ਉਹ ਇੱਜ਼ਤ ਬੇਗ ਨੂੰ ਆਪਣੇ ਅੰਦਰ ਬਾਹਰ ਲੈ ਗਿਆ ਜਿੱਥੇ ਭਾਂਡੇ ਬਣ ਰਹੇ ਸਨ ਚੱਕੀ ਬੜੀ ਤੇਜ਼ੀ ਨਾਲ ਘੁੰਮ ਰਹੀ ਸੀ ਤੇ ਤੁੱਲੇ ਦੀ ਮੁਟਿਆਰਤੀ ਆਪਣੀਆਂ ਕੋਮਲ ਉਂਗਲਾਂ ਨਾਲ ਗੁੰਨੀ ਹੋਈ ਮਿੱਟੀ ਨੂੰ ਜਾਦੂ ਭਰੀਆਂ ਸ਼ੂਹਾਂ ਦੇ ਰਹੀ ਸੀ ਇਹ ਹੈ ਮੇਰੀ ਤੀ ਸੋਹਣੀ ਇਹ ਸਾਰੇ ਭਾਂਡੇ ਇਸੇ ਦੇ ਬਣਾਏ ਹੋਏ ਹਨ ਤੁੱਲੇ ਨੇ ਆਪਣੀ ਧੀ ਵੱਲ ਇਸ਼ਾਰਾ ਕੀਤਾ ਘੁੰਮਦਾ ਚੱਕ ਹੌਲੀ ਹੋ ਗਿਆ ਮੁਟਿਆਰ ਚੱਕ ਉੱਤੇ ਜਨਮ ਲੈ ਰਹੇ ਸ਼ਾਹਕਾਰ ਵਿੱਚ ਮਗਨ ਸੀ ਉਸ ਜਰਕ ਪਿੱਛੇ ਮੁੜ ਕੇ ਤੱਕਿਆ ਕਾਲੀਆਂ ਘਟਾਮਾਂ ਪਿੱਛੋਂ ਚੰਦ ਦੀ ਪਿਆਰੀ ਟੁਕੜੀ ਟਹਿਕ ਪਈ ਇੱਜਤ ਬੇਗ ਨੇ ਤੁੱਪ ਵਿੱਚ ਸੁਕਾਏ ਜਾ ਰਹੇ ਭਾਂਡੇ ਤੱਕੇ ਅਤੇ ਆਵੇ ਵਿੱਚ ਪਰਕਾਏ ਜਾ ਰਹੇ ਭਾਂਡਿਆਂ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਜਿੰਨੀ ਦੇਰ ਉਹ ਇਸ ਬਾੜੇ ਵਿੱਚ ਰਿਹਾ ਸੋਹਣੀ ਦੀ ਪਿਆਰੀ ਸੂਰਤ ਉਹਨੂੰ ਨਜ਼ਰੀ ਆਉਂਦੀ ਰਹੀ ਉਸ ਨੂੰ ਭਾਂਡਿਆਂ ਦੀ ਖੂਬਸੂਰਤੀ ਦਾ ਭੇਸ ਸਮਝ ਪਿਆ ਗਿਆ ਸੋਹਣੀ ਦਾ ਆਪਣਾ ਰੂਪ ਹੀ ਤਾਂ ਇਨ੍ਹਾਂ ਭਾਂਡਿਆਂ ਵਿੱਚ ਸਮਾਇਆ ਹੋਇਆ ਹੈ ਜਿਸ ਕਰਕੇ ਉਹ ਐਨੇ ਖੂਬਸੂਰਤ ਲੱਗਦੇ ਨੇ ਇੱਜਤ ਬੇਗ ਨੇ ਬਹੁਤ ਸਾਰੇ ਭਾਂਡੇ ਖਰੀਦ ਲਏ ਜੋ ਮੁੱਲ ਤੁੱਲੇ ਨੇ ਮੰਗਿਆ ਉਹਨੇ ਤਾਰ ਦਿੱਤਾ ਤੁੱਲੇ ਦੀ ਦੁਕਾਨ ਵਿੱਚੋਂ ਨਿਕਲਦਿਆਂ ਇੱਜਤ ਬੇਗ ਨੇ ਇਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਉਹ ਕਿਸੇ ਮੰਦਰ ਦੀ ਜ਼ਿਆਰਤ ਕਰਕੇ ਆ ਰਿਹਾ ਹੋਵੇ ਹੁਣ ਤੁੱਲੇ ਦੀ ਹੁਸ਼ਨਾੰਤੀ ਸੋਹਣੀ ਇੱਜ਼ਤ ਬੇਗ ਦੇ ਖਿਆਲਾਂ 'ਤੇ ਛਾ ਚੁੱਕੀ ਸੀ ਇੱਜ਼ਤ ਬੇਗ ਨੇ ਖੂਬਸੂਰਤ ਢਾਂਡੇ ਆਪਣੇ ਤੰਬੂ ਵਿੱਚ ਸਜਾ ਦਿੱਤੇ ਜਿਸ ਢਾਂਡੇ ਵੱਲ ਉਹ ਤੱਕਦਾ ਚੰਨ ਨਾਲੋਂ ਪਿਆਰੀ ਸੂਰਤ ਉਹਨੂੰ ਨਜ਼ਰ ਆਈ ਹਰ ਪਾਸੇ ਸੋਹਣੀ ਜਿੱਧਰ ਵੀ ਤੱਕਦਾ ਮੁਸਕਰਾਉਂਦੀ ਸੋਹਣੀ ਵਿਖਾਈ ਦਿੰਦੀ ਸਾਰੀ ਰਾਤ ਉਹ ਸੋਹਣੀ ਦੇ ਖਿਆਲਾਂ ਵਿੱਚ ਖੋਇਆ ਰਿਹਾ ਇੱਕ ਪਲ ਵੀ ਉਹਨੂੰ ਨੀਂਦ ਨਾ ਆਈ ਪੈਸੇ ਦਾ ਵਣਜ ਕਰਨ ਆਇਆ ਸੌਦਾਗਰ ਇਸ਼ਕ ਦਾ ਵਣਜ ਕਰਨ ਲਈ ਉਤਾਵਲਾ ਹੋ ਉੱਠਿਆ ਉਹਨੇ ਆਪਣਾ ਨੌਕਰ ਆਪਣੇ ਦੇਸ਼ ਪਰਤਾ ਦਿੱਤਾ ਤੇ ਆਪ ਗੁਜਰਾਤ ਵਿੱਚ ਹੀ ਭਾਂਡਿਆਂ ਦੀ ਹੱੱਟੀ ਪਾ ਲਈ ਉਹ ਭਾਂਡੇ ਖਰੀਦਣ ਦੇ ਪੱਜ ਹਰ ਰੋਜ਼ ਸੋਹਣੀ ਦਾ ਪਿਆਰਾ ਮੁਖੜਾ ਟੱਕਣ ਆਉਂਦਾ ਭਾਂਡਿਆਂ ਦਾ ਵਪਾਰੀ ਉਹ ਕਿਧਰੋਂ ਸੀ ਉਹ ਤਾਂ ਨੈਣਾ ਦਾ ਬਨਜਾਰਾ ਸੀ ਹੁਸਨ ਦੀ ਹੱੱਟੀ ਦਾ ਸੌਦਾ ਖਰੀਦਣ ਵਾਲਾ ਦੁਕਾਨ ਵਿੱਚ ਘਾਟੇ ਤੇ ਘਾਟਾ ਪੈਂਦਾ ਗਿਆ ਇੱਕ ਵਰੇ ਵਿੱਚ ਹੀ ਉਹਨੇ ਆਪਣੀ ਸਾਰੀ ਪੂੰਜੀ ਮੁਕਾ ਦਿੱਤੀ ਤੁੱਲੇ ਦਾ ਸੈਂਕੜਾ ਰੁਪਏ ਦਾ ਕਰਜ਼ਾ ਉਹਦੇ ਸਿਰ ਹੋ ਗਿਆ ਹਾਲਤ ਇੱਥੋਂ ਤੱਕ ਪੁੱਜ ਗਈ ਕਿ ਉਹ ਰੋਟੀ ਤੋਂ ਵੀ ਆਤੂਰ ਹੋ ਗਿਆ ਅਜੇ ਤੀਕਰ ਇੱਜ਼ਤ ਬੇਗ ਨੇ ਸੋਹਣੀ ਨਾਲ ਦੋ ਪਿਆਰ ਭਰੀਆਂ ਗੱਲਾਂ ਨਹੀਂ ਕੀਤੀਆਂ ਸਨ ਸੋਹਣੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਮੁਸਕਰਾਇਆ ਤੱਕ ਨਹੀਂ ਸੀ ਹਾਰ ਕੇ ਇੱਜ਼ਤ ਬੇਗ ਨੇ ਤੁੱਲੇ ਦੇ ਪੈਰ ਜਾ ਫੜੇ ਮਾਪਿਆ ਮੈਨੂੰ ਬਚਾ ਲੈ ਮੇਰੇ ਪਾਸ ਫੁੱਟੀ ਕਾਡੀ ਵੀ ਨਹੀਂ ਜਿਦੇ ਨਾਲ ਤੇਰਾ ਕਰਜ਼ਾ ਮੋੜ ਸਕਾ ਇਸ ਪ੍ਰਦੇਸ਼ ਵਿੱਚ ਮੇਰਾ ਕੋਈ ਨਹੀਂ हे ਨੇਕ ਦਿਲ ਬੰਦੇ ਮੇਰੇ ਤੇ ਤਰਸ ਕਰ ਮੈਨੂੰ ਆਪਣੇ ਕੋਲ ਨੌਕਰ ਰੱਖ ਲੈ ਮੈਂ ਸਿਰਫ ਦੋ ਟੁਕੜੇ ਰੋਟੀ ਦੇ ਖਾ ਕੇ ਗੁਜ਼ਾਰਾ ਕਰ ਲਵਾਂਗਾ ਮੇਰੀ ਨੌਕਰੀ ਵਿੱਚੋਂ ਆਪਣਾ ਕਰਜ਼ਾ ਕੱਟ ਲੈਣਾ ਇੱਜ਼ਤ ਬੇਗ ਨੇ ਲੇਲੜੀਆਂ ਕੱਢਦਿਆਂ ਆਖਿਆ ਉਹਦੇ ਨੈਣ ਪਰ ਆਏ ਤੁੱਲਾ ਸੋਚੀ ਪੈ ਗਿਆ ਕੁਝ ਚਿਰ ਸੋਚ ਕੇ ਤੁੱਲੇ ਨੇ ਹੰਗਾਰਾ ਪਰਿਆ ਬੇਟਾ ਕਾਬਰਨ ਦੀ ਲੋੜ ਨਹੀਂ ਵਣਜਾ ਵਿੱਚ ਘਾਟੇ ਵਾਦੇ ਬੜੇ ਹੀ ਹੋਏ ਨੇ ਇਹ ਮੈਂ ਜਾਣਦਾ ਕਿ ਤੂੰ ਪਰਦੇਸੀ ਐ ਤੇਰਾ ਇੱਥੇ ਕੋਈ ਮਦਦਗਾਰ ਨਹੀਂ ਤੂੰ ਮੇਰੇ ਕੋਲ ਨੌਕਰ ਰਹਿਣ ਦਾ ਸਵਾਲ ਪਾਇਆ ਏ ਮੈਂ ਸੁਵਾਲੀ ਕਦੇ ਦਰੋਂ ਮੋੜਿਆ ਨਹੀਂ ਮੈਂ ਤੈਨੂੰ ਆਪਣੇ ਕੋਲ ਨੌਕਰ ਰੱਖਣ ਲਈ ਤਿਆਰ ਹਾਂ ਪਰ ਇੱਕ ਸ਼ਰਤ ਐ ਹਾਂ ਦੱਸ ਬਾਬਾ ਇੱਜ਼ਤ ਬੇ ਕਹਲੀ ਨਾਲ ਬੋਲਿਆ ਉਸ ਨੂੰ ਆਸ ਤਾਂ ਟਹਿਟਰਾਣਾ ਜਗ ਮੰਗਾਉਂਦੇ ਦਿਖਾਈ ਦੇ ਰਿਹਾ ਸੀ ਤੈਨੂੰ ਮੱਝਾਂ ਚਾਰਨ ਤੇ ਨੌਕਰ ਰਹਿਣਾ ਪਵੇਗਾ ਸੋਚ ਲੈ ਤੁੱਲੇ ਨੇ ਗੰਭੀਰਤਾਪੂਰਵਕ ਆਖਿਆ ਮੈਨੂੰ ਮਨਜ਼ੂਰ ਹੈ ਮੈਂ ਖਿੜੇ ਮੱਥੇ ਇਹ ਨੌਕਰੀ ਕਰਾਂਗਾ ਇੱਜ਼ਤ ਬੇਗ ਲਈ ਜਿਵੇਂ ਸਵਰਗ ਦੀ ਖਿੜਕੀ ਖੁੱਲ ਗਈ ਹੋਵੇ ਆਪਣੇ ਪਿਆਰੇ ਨਾਲ ਨੇੜਤਾ ਪ੍ਰਾਪਤ ਕਰਨ ਦੀ ਸੱਦਰ ਉਹਨੂੰ ਹੁਣ ਪੂਰੀ ਹੁੰਦੀ ਜਾਪਦੀ ਸੀ ਇੱਜ਼ਤ ਬੇਗ ਮੂਹਕ ਝਾਕਰੇ ਹੀ ਮੱਜਾਂ ਖੋਲਦਾ ਆਪਣੇ ਸਾਥੀਆਂ ਸਮੇਤ ਚਨਾ ਦੇ ਬੇਲੇ ਵਿੱਚ ਪੁੱਜ ਜਾਂਦਾ ਇੱਜ਼ਤ ਬੇਗ ਤੋਂ ਉਹ ਹੁਣ ਮਹੀਵਾਲ ਬਣ ਚੁੱਕਾ ਸੀ ਉਹਨੂੰ ਇਸੇ ਨਾਂ ਨਾਲ ਸੱਦਦੇ ਸਨ ਕੋਈ ਡੇਢ ਵਰਾ ਇਸੇ ਤਰ੍ਹਾਂ ਲੰਘ ਗਿਆ ਸੋਹਣੀ ਦੀ ਰਾਖਲੀ ਨਿਹਾਰ ਉਹਨੂੰ ਜ਼ਿੰਦਗੀ ਜੀਣ ਦਾ ਲਾਰਾ ਦੇਈ ਜਾ ਰਹੀ ਸੀ ਉਹ ਕਲਪਨਾ ਵਿੱਚ ਹੀ ਕਈ ਵਾਰ ਸੋਹਣੀ ਨਾਲ ਸ਼ਹਿਦ ਭਰੀਆਂ ਗੱਲਾਂ ਕਰਦਾ ਰੁੱਸਦਾ ਹੱਸਦਾ ਅਤੇ ਮਨ ਮਨਾਈ ਕਰਦਾ ਪਰੰਤੂ ਸੋਹਣੀ ਉਹਦੇ ਪਾਸੋਂ ਬਹੁਤ ਦੂਰ ਸੀ ਆਸਮਾਨੀ ਤਾਰਿਆਂ ਨਾਲੋਂ ਵੀ ਦੂਰ ਸੋਹਣੀ ਤਾਂ ਉਹਦੇ ਲਈ ਲਾਜਵੰਤੀ ਦਾ ਬੂਟਾ ਸੀ ਜਿਹੜਾ ਹੱਥ ਲਾਇਆ ਕੁਮਲਾ ਜਾਂਦਾ ਏ ਇੱਕ ਦਿਨ ਸੋਹਣੀ ਮਾਹੀਵਾਲ ਲਈ ਪੱਤਾ ਲੈ ਕੇ ਆ ਗਈ ਉਦਾ ਚੋਚੋ ਪੈੰਦਾ ਰੂਪ ਮਹੀਵਾਲ ਨੂੰ ਤੜਫਾ ਗਿਆ ਉਸ ਆਪਣੀ ਦਿਲ ਸੋਹਣੀ ਅੱਗੇ ਫੋਲ ਸੁਟਿਆ ਸੋਹਣੀਏ ਮੈਂ ਤੇਰੇ ਪਿੱਛੇ ਆਪਣੇ ਮਾਂ ਬਾਪ ਪੱਤੇ ਪਿਆਰਾ ਦੇਸ਼ ਛੱਡ ਦਿੱਤੇ ਪਰ ਤੂੰ ਐ ਜਿਨੇ ਮੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕੀਤੀ ਹਜ਼ਾਰਾਂ ਲੱਖਾਂ ਦੀ ਦੌਲਤ ਨੂੰ ਲੱਤ ਮਾਰ ਕੇ ਮੈਂ ਤੇਰੀਆਂ ਮੱਜਾਂ ਚਾ ਰਿਹਾ ਕੁਝ ਰਹਿਮ ਕਰ ਸੋਹਣੀਏ ਕੁਝ ਤਰਸ ਕਰ ਹੁਸਨ ਪਰੀਏ ਸੋਹਣੀ ਦੇ ਹੁਸ਼ਨਾਕ ਚਿਹਰੇ ਤੇ ਲਾਲੀ ਦੀ ਲਹਿਰ ਦੌੜ ਗਈ ਉਨੇ ਮਹੀਵਾਲ ਨੂੰ ਆਪਣੀ ਮੁਹੱਬਤ ਇਸ਼ਕ ਦੀ ਦਹਲੀ ਚੜਾ ਦਿੱਤੀ ਸੋਹਣੀਏ ਦੁਨੀਆ ਦੀ ਸਾਰੀ ਦੌਲਤ ਅੱਜ ਮੇਰੀ ਝੋਲੀ ਵਿੱਚ ਹੈ ਮੇਰੇ ਨਾਲੋਂ ਅਮੀਰ ਹੁਣ ਦੁਨੀਆ ਵਿੱਚ ਕੋਈ ਨਹੀਂ ਮਹੀਵਾਲ ਮੈਂ ਆਪਣੀ پاک ਮੁਹੱਬਤ ਤੇਰੇ ਹਵਾਲੇ ਕਰ ਦਿੱਤੀ ਹੈ ਮੈਂ ਵਫਾ ਨਿਭਾਵਾਂਗੀ ਇਸ਼ਕ ਨੂੰ ਦਾਗ ਨਹੀਂ ਲੱਗਣ ਦੇਾਂਗੀ ਸੋਹਣੀ ਮਹੀਵਾਲ ਹਰ ਰੋਜ਼ ਬੇਲੇ ਵਿੱਚ ਪਿਆਰ ਮਿਲਣੀਆਂ ਮਾਣਦੇ ਰਹੇ ਬੇਲੇ ਵਿੱਚ ਸੋਹਣੀ ਦਾ ਰੋਜ਼ ਮਹੀਵਾਲ ਪਾਸ ਜਾਣਾ ਕਈ ਖਚਰੀਆਂ ਨਜ਼ਰਾਂ ਨੂੰ ਖੁੜਕ ਗਿਆ ਉਨ੍ਹਾਂ ਦੇ ਇਸ਼ਕ ਦੀ ਚਰਚਾ ਸ਼ੁਰੂ ਹੋ ਗਈ ਤੂੰ ਹੱਸਦੀ ਦਿਲ ਰਾਜੀ ਮੇਰਾ ਲੱਗਦੇ ਨੇ ਬੋਲ ਪਿਆਰੇ ਚੱਲ ਕਿਧਰੇ ਦੋ ਗੱਲਾਂ ਕਰੀਏ ਬੈ ਕੇ ਨਦੀ ਕਿਨਾਰੇ ਲੁਕ-ਲੁਕ ਲਾਈਆਂ ਪ੍ਰਗਟ ਹੋਈਆਂ ਵੱਜ ਕੇ ਢੋਲ ਨਿਗਾਰੇ ਸੋਣੀਏ ਆ ਜਾ ਨੀ ਡੁੱਬਦਿਆਂ ਨੂੰ ਰੱਬ ਤਾਰੇ ਤੁੱਲੇ ਨੂੰ ਵੀ ਸੋਣੀ ਮਹੀਵਾਲ ਦੇ ਪ੍ਰੇਮ ਬਾਰੇ ਸੁਣ ਮਿਲ ਗਈ ਦੋ ਜਵਾਨੀਆਂ ਦੀ پاک ਮੁਹੱਬਤ ਨੂੰ ਉਹਨਾਂ ਪਰਵਾਹ ਨਾ ਕੀਤਾ ਮਹੀਵਾਲ ਨੂੰ ਚਾਕਉ ਜਵਾਬ ਮਿਲ ਗਿਆ ਤੇ ਸੋਹਣੀ ਨੂੰ ਉਹਨਾ ਗੁਜਰਾਤ ਦੇ ਇੱਕ ਹੋਰ ਕੁਮਾਰਾਂ ਦੇ ਮੁੰਡੇ ਨਾਲ ਵਿਆਹ ਦਿੱਤਾ ਸੋਹਣੀ ਮਹੀਵਾਲ ਲਈ ਤੜਫਦੀ ਰਹੀ ਮਹੀਵਾਲ ਸੋਹਣੀ ਦੇ ਵਿਰਾਗ ਵਿੱਚ ਹੰਝੂ ਕੇਰਦਾ ਰਿਹਾ ਝੂਠੀ ਲੋਕਲਾਜ ਨੇ ਦੋ ਪਿਆਰੇ ਵਿਛੋੜ ਦਿੱਤੇ ਦੋ ਰੂਹਾਂ ਕਾਇਲ ਕਰ ਦਿੱਤੀਆਂ ਇੱਜ਼ਤ ਬੇਗੋ ਮਹੀਵਾਲ ਬਣਿਆ ਮਹੀਵਾਲ ਮਹੀਵਾਲ ਨੂੰ ਫਕੀਰ ਬਣ ਗਿਆ ਤੇ ਗੁਜਰਾਤ ਤੋਂ ਵਜੀਰਾਬਾਦ ਦੇ ਪਾਸੇ ਇੱਕ ਮੀਲ ਦੀ ਦੂਰੀ ਤੇ ਚਨਾੜ ਦਰਿਆ ਦੇ ਪਾਰਲੇ ਕੰਡੇ ਝੁੱਗੀ ਜਾ ਪਈ ਸੋਹਣੀ ਹੁਣ ਆਪਣੇ ਸੋਹਰੇ ਕਰ ਰਹਿ ਰਹੀ ਸੀ ਇੱਕ ਦਿਨ ਫਕੀਰ ਬਣਿਆ ਮਾਹੀਵਾਲ ਸੋਹਣੀ ਨੂੰ ਜਾ ਮਿਲਿਆ ਤੇ ਉਹਨਾਂ ਹਰ ਰੋਜ਼ ਅੱਧੀ ਰਾਤ ਮਗਰੋਂ ਚਨਾ ਦੇ ਕੰਡੇ ਮਿਲਣਾ ਨਿਯਤ ਕਰ ਲਿਆ ਅੱਧੀ ਰਾਤ ਗੁజర్ਦੀ ਸੋਹਣੀ ਆਪਣੇ ਘਰਦਿਆਂ ਤੋਂ ਚੋਰੀ ਉੱਠਦੀ ਤੇ ਇੱਕ ਮੀਲ ਬੇਲੇ ਦੇ ਤਰਾ ਤਰਾ ਕਰ ਰਹੇ ਸੁਨਸਾਨ ਰਾਹਾਂ ਵਿੱਚੋਂ ਲੰਘਦੀ ਹੋਈ ਆਪਣੇ ਮਾਹੀਵਾਲ ਨੂੰ ਜਾ ਮਿਲਦੀ ਮਾਹੀਵਾਲ ਪਾਰੋਂ ਕਾਲੀ ਬੋਲੀ ਰਾਤ ਵਿੱਚ ਚਨਾ ਪਾਰ ਕਰਕੇ ਆਉਂਦਾ ਸਤਾਰੀਆਂ ਜਿਹੜੇ ਚੰਦੋਏ ਦੀਆਂ ਸ਼ਾਂ ਥੱਲੇ ਦੋ ਕਾਇਲ ਰੂਹਾਂ ਮਿਲਦੀਆਂ ਪਿਆਰੀਆਂ ਰਸ ਭਰੀਆਂ ਤੇ ਨਾ ਮੁੱਕਣ ਵਾਲੀਆਂ ਗੱਲਾਂ ਕਰਦੀਆਂ ਇੱਕ ਰਾਤ ਚਨਾਅ ਪਾਰ ਕਰਦੇ ਮਹੀਵਾਲ ਦੇ ਕਿਸੇ ਜਾਨਵਰ ਨੇ ਚੁੱਕ ਮਾਰਿਆ ਤੇ ਉਹਦਾ ਪੱਟ ਚੀਰ ਸੁਟਿਆ ਹੁਣ ਉਹਦੇ ਲਈ ਤੈਰਨਾ ਮੁਸ਼ਕਲ ਹੋ ਗਿਆ ਸੀ ਅਗਲੀ ਰਾਤ ਸੋਹਣੀ ਆਪਣੇ ਨਾਲ ਮਿੱਟੀ ਦਾ ਪੱਕਾ ਘੜਾ ਲੈ ਗਈ ਘੜੇ ਦੀ ਮਦਦ ਨਾਲ ਉਹਨੇ ਚਨਾਅ ਪਾਰ ਕੀਤਾ ਤੇ ਮਹੀਵਾਲ ਦੀ ਝੁੱਗੀ ਵਿੱਚ ਜਾ ਪੁੱਜੀ ਮਹੀਵਾਲ ਸੋਨੀ ਨੂੰ ਮਿਲ ਕੇ ਆਪਣੀ ਪੀੜ ਭੁੱਲ ਗਿਆ ਤੈਨੂੰ ਪਾ ਕੇ ਸੋਨੀਏ ਮੇਰਾ ਦੁੱਖ ਅੱਧਾ ਰਹਿ ਗਿਆ ਤੂੰ ਤਾਂ ਮਰਦਾਂ ਨਾਲੋਂ ਵੀ ਤਕੜੀ ਨਿਕਲੀ ਏ ਐਡੀ ਕਾਲੀ ਬੋਲੀ ਰਾਤ ਵਿੱਚ ਐਡੇ ਵੱਡੇ ਦਰਿਆ ਨੂੰ ਪਾਰ ਕਰਨਾ ਇੱਕ ਔਰਤ ਲਈ ਬਹੁਤ ਵੱਡੀ ਗੱਲ ਐ ਉਹ ਹਰ ਰੋਜ਼ ਦਰਿਆ ਪਾਰ ਕਰਕੇ ਮਹੀਵਾਲ ਪਾਸ ਜਾਂਦੀ ਅਤੇ ਆਉਂਦੀ ਹੋਈ ਘੜੇ ਨੂੰ ਸਰਕੜੇ ਤੇ ਬੂਝੇ ਵਿੱਚ ਲੁਕੋ ਦਿੰਦੀ ਸੋਨੀ ਦੇ ਹਰ ਰੋਜ਼ ਅੱਧੀ ਰਾਤੋਂ ਘਰੋਂ ਬਾਹਰ ਜਾਣ ਤੇ ਉਹਦੀ ਨਣਾਨ ਨੂੰ ਸ਼ੱਕ ਹੋ ਗਿਆ ਇੱਕ ਦਿਨ ਉਹ ਵੀ ਸੋਹਣੀ ਦੇ ਮਗਰ ਤੁਰ ਪਈ ਸੋਹਣੀ ਨੂੰ ਆਪਣੇ ਮਗਰ ਆਉਂਦੀ ਕਦਮਾਂ ਦੀ ਆਵਾਜ਼ ਵੀ ਸੁਣਾਈ ਦਿੱਤੀ ਪਰੰਤੂ ਉਹਨੇ ਆਪਣੇ ਹੀ ਕਦਮਾਂ ਦੀ ਆਵਾਜ਼ ਦਾ ਪਲੇਖਾ ਜਾਣ ਕੇ ਗੱਲ ਆਈ ਗਈ ਕਰ ਛੱਡੀ ਸੋਹਣੀ ਦਰਿਆ ਤੇ ਪੁੱਜੀ ਸਰਕੜੇ ਦੇ ਬੁੱਝੇ ਵਿੱਚੋਂ ਖੜਾ ਚੁੱਕਿਆ ਤੇ ਦਰਿਆ ਵਿੱਚ ਠਿੱਲ ਪਈ ਉਹਦੀ ਨਾਨਾਣ ਦੂਰ ਖੜੀ ਸਭ ਕੁਝ ਤੱਕਦੀ ਰਹੀ ਸੋਹਣੀ ਕੁਝ ਸਮੇਂ ਮਗਰੋਂ ਵਾਪਸ ਭਰਤੀ ਤੇ ਕੜਾ ਉਸੇ ਥਾਂ ਤੇ ਲੁਕੋ ਦਿੱਤਾ ਉਹ ਦਿਨ ਨਾਨਨ ਛੋਪਲੇ ਛੋਪਲੇ ਕਾਦਮੀ ਸੋਹਣੀ ਤੋਂ ਪਹਿਲੋਂ ਘਰ ਪੁੱਜ ਗਈ। ਦਿਨੇ ਨਾਨਨ ਨੇ ਆਪਣੀ ਮਾਂ ਨੂੰ ਸੋਹਣੀ ਦੇ ਦਰਿਆ ਪਾਰ ਕਰਕੇ ਮਹਿਵਾਲ ਨੂੰ ਮਿਲਣ ਜਾਣ ਦੀ ਸਾਰੀ ਵਾਰਤਾ ਜਾ ਸੁਣਾਈ। ਅੱਧੀ ਰਾਤ ਲੰਗੀ ਸੋਹਣੀ ਉੱਠੀ। ਬਾਹਰ ਕੋ ਪਹਨੇਰਾ ਪਸਰਿਆ ਹੋਇਆ ਸੀ। ਸਾਰੇ ਆਸਮਾਨ ਤੇ ਬੱਦਲ ਛਾਏ ਹੋਏ ਸਨ। ਸੋਹਣੀ ਨੇ ਦਰੋਂ ਬਾਹਰ ਪੈਰ ਰੱਖਿਆ ਹੀ ਸੀ ਕਿ ਬਿਜਲੀ ਕੜਕੜਾਈ। ਉਹਦਾ ਦਿਲ ਕੰਬ ਗਿਆ ਪਰੰਤੂ ਉਸ ਪਿਆਰ ਪਿੱਛੇ ਨਾ ਮੋੜੇ। ਉਹ ਦਾ ਮਹੀਵਾਲ ਉਹਨੂੰ ਉਡੀਕਦਾ ਪਿਆ ਸੀ ਦੂਰ ਪਾਰਲੇ ਕੰਡੇ ਉਹਦਾ ਇੰਤਜ਼ਾਰ ਕਰ ਰਿਹਾ ਸੀ ਉਹ ਆਪਣਾ ਦਿਲ ਤਕੜਾ ਕਰਕੇ ਤੁਰ ਪਈ ਰਾਹ ਨਜ਼ਰੀ ਨਹੀਂ ਸੀ ਪੈਂਦਾ ਰਾਹ ਵਿੱਚ ਅਨੇਕਾਂ ਕੰਡੇ ਤੇ ਝਾੜੀਆਂ ਖਿੰਡੀਆਂ ਪਈਆਂ ਸਨ ਉਹ ਡਿੱਗਦੀ ਟੈਂ ਦੀ ਝਾੜੀਆਂ ਝਾਫੀਆਂ ਵਿੱਚ ਫਸਦੀ ਲਹੂ ਲਹਾਨ ਹੋਈ ਚਨਾ ਦੇ ਕੰਡੇ ਤੇ ਪੁੱਜ ਗਈ ਉਸ ਸਰਕੜੇ ਦੇ ਬੂਜੇ ਵਿੱਚੋਂ ਘੜਾ ਚੁੱਕ ਲਿਆ ਘੜੇ ਨੂੰ ਆਪਣੀ ਆਦਤ ਅਨੁਸਾਰ ਟੁਣਕਾ ਕੇ ਵੇਖਿਆ ਪਹਿਲਾਂ ਵਰਗੀ ਟੁਣਕਾਰ ਨਹੀਂ ਸੀ ਆ ਕਿਸੇ ਪਾਪੀ ਨੇ ਪੱਕੇ ਦੀ ਥਾਂ ਕੱਚਾ ਰੱਖ ਦਿੱਤਾ ਸੀ ਮੁਹੱਬਤ ਨਵੇਂ ਇਮਤਿਹਾਨ ਵਿੱਚ ਪਾ ਦਿੱਤੀ ਸੀ ਪਾਰਲੇ ਕੰਡੇ ਮਹੀਵਾਲ ਦੀ ਝੁੱਗੀ ਵਿੱਚ ਦੀਵਾ ਟਿਮਟਿਮਾ ਰਿਹਾ ਸੀ ਤੇ ਮਹੀਵਾਲ ਸੁਰੀਲੀ ਬੰਸਰੀ ਦੀ ਤਾਲਾਂ ਤੇ ਪਿਆਰੇ ਬੋਲ ਗਾਉਂਦਾ ਪਿਆ ਸੀ ਉਰਲੇ ਕੰਡੇ ਸੋਹਣੀ ਕੱਚਾ ਘੜਾ ਚੁੱਕੀ ਸੋਚਾਂ ਵਿੱਚ ਡੁੱਬੀ ਖੜੀ ਸੀ ਵਿਚਕਾਰ ਦਰਿਆ ਪੂਰੇ ਸਿਖਰ ਤੇ ਸੀ ਅਸਮਾਨਾਂ ਤੇ ਕਹਿਰਾਂ ਦੀ ਬਿਜਲੀ ਲਿਸ਼ਕ ਰਹੀ ਸੀ ਕੀ ਹੋਇਆ ਘੜਿਆ ਤੂੰ ਪੱਕਿਓ ਕੱਚਾ ਬਣ ਗਿਆ ਮੈਂ ਪਿੱਛੇ ਨਹੀਂ ਪਰਤਾਂਗੀ ਆਪਣਾ ਕੌਲ ਪੂਰਾ ਕਰਾਂਗੀ ਮੈਂ ਮਰਤ ਜਾਤ ਪਾਸੋਂ ਇਹ ਉਲਾੰਬਾ ਨਹੀਂ ਖਟਾਂਗੀ ਆਪਣੀ ਵਫਾ ਨਿਭਾਵਾਂਗੀ ਚਾਹੇ ਮੈਨੂੰ ਆਪਣੀ ਜਿੰਦ ਵੀ ਕਿਉ ਨਾ ਵਾਰਨੀ ਪੈ ਜਾਵੇ ਸੋਹਣੀ ਨੇ ਸੱਚੇ ਰੱਬ ਅੱਗੇ ਦੋਨੇ ਹੱਥ ਜੋੜੇ ਤੇ ਕੱਚੇ ਘੜੇ ਨਾਲ ਦਰਿਆ ਵਿੱਚ ਠਿੱਲ ਪਈ ਰਾਤ ਹਨੇਰੀ ਲਿਸ਼ਕਣ ਤਾਰੇ ਕੱਚੇ ਘੜੇ ਤੇ ਮੈਂ ਤਰਦੀ ਵੇਖੀ ਰੱਬਾ ਖੈਰ ਕਰੀ ਤੇਰੀ ਆਸ ਤੇ ਮੂਲ ਨਾ ਡਰਦੀ ਮੂ ਜੋਰ ਪਾਣੀਓ ਅੱਗੇ ਕੱਚਿਆਂ ਨੇ ਕਿੱਥੋਂ ਠਹਿਰਨਾ ਹੋਇਆ ਸੋਣੀ ਅਜੇ ਥੋੜੀ ਦੂਰ ਹੀ ਗਈ ਸੀ ਕਿ ਘੜਾ ਖੁਰ ਗਿਆ ਉਹ ਆਪਣੇ ਹੱਥ ਪਿਆਰ ਮਾਰਨ ਲੱਗੀ ਹੋਰ ਕੁਝ ਗੱਜਬਦੀ ਕਹਿਰਾਂ ਦਾ ਪਾਣੀ ਵਗ ਰਿਹਾ ਸੀ ਉਹਦਾ ਸਾਹ ਟੁੱਟਣ ਲੱਗਾ ਮਾਹੀ ਵਾਲਾ ਮਾਹੀ ਵਾਲਾ ਆ ਮਿਲ ਲੈ ਮਾਹੀ ਵਾਲਾ ਤੇ ਸੋਣੀ ਦੀ ਆਵਾਜ਼ ਗਵਾਚ ਗਈ ਪਾਣੀ ਦੀ ਇੱਕ ਤੇਜ਼ ਲਹਿਰ ਉਹਨੂੰ ਆਪਣੇ ਨਾਲ ਵਹਾ ਕੇ ਲੈ ਗਈ ਬੜੇ ਜੋਰਾਂ ਦੀ ਬਿਜਲੀ ਘੜਕੀ ਬਿਜਲੀ ਦੇ ਲਿਸ਼ਕਾਰੇ ਵਿੱਚ ਮਾਹੀਵਾਲ ਨੂੰ ਪਾਣੀਆਂ ਨਾਲ ਕੋਲ ਕਰੇਂਦੀ ਸੋਣੀ ਵਿਖਾਈ ਦਿੱਤੀ ਸੋਣੀਏ ਦਿਲ ਨਾ ਛੱਡੀ ਮੈਂ ਆਇਆ ਮਾਹੀਵਾਲ ਨੇ ਆਪਣੇ ਪੂਰੇ ਜ਼ੋਰ ਨਾਲ ਆਵਾਜ਼ ਮਾਰੀ ਅਤੇ ਦਰਿਆ ਵਿੱਚ ਛਾਲ ਮਾਰ ਦਿੱਤੀ ਉਹ ਮੁਸ਼ਕਲ ਨਾਲ ਚਨਾ ਦੇ ਅਧਿਵਿਕਾਰ ਪੁੱਜਿਆ ਹੀ ਸੀ ਕਿ ਉਹਨੇ ਬਿਜਲੀ ਦੇ ਲਿਸ਼ਕਾਰੇ ਵਿੱਚ ਆਪਣੇ ਤੋਂ ਚੰਤ ਕਦਮਾਂ ਦੀ ਦੂਰੀ ਤੇ ਰੁੜੀ ਜਾਂਦੀ ਸੋਣੀ ਤੱਕੀ ਉਹਨੇ ਬੜੇ ਜ਼ੋਰ ਨਾਲ ਹੱਥ ਮਾਰੇ ਤੇ ਬੇਸੁਰਤ ਸੋਣੀ ਨੂੰ ਫੜ ਲਿਆ ਅਤੇ ਕੰਡੇ ਵੱਲ ਨੂੰ ਵਧਣ ਲੱਗਾ ਦਰਿਆ ਅਜ ਪੂਰਾ ਚੜਿਆ ਹੋਇਆ ਸੀ ਉਦੀ ਕੋਈ ਪੇਸ਼ ਨਹੀਂ ਸੀ ਜਾ ਰਹੀ ਪੂਰਾ ਅੱਦਾ ਦਰਿਆ ਅਜੇ ਉਸ ਪਾਰ ਕਰਨਾ ਸੀ ਉਸ ਬੜੀ ਕੋਸ਼ਿਸ਼ ਕੀਤੀ ਪਰੰਤੂ ਉਹਦਾ ਸਾਹ ਅੱਧ ਵਿਚਕਾਰ ਹੀ ਟੁੱਟ ਗਿਆ ਪਾਣੀ ਦੀ ਇੱਕ ਕਹਿਰਾਪਰੀ ਲਹਿਰ ਉਹਨੂੰ ਸੋਹਣੀ ਸਮੇਤ ਵਹਾ ਕੇ ਲੈ ਗਈ ਮਹੀਵਾਲ ਦੀ ਝੁੱਗੀ ਵਿੱਚ ਟਿਮਟਮਾਉਂਦਾ ਦੀਵਾ ਝਿਰੋਕਣਾ ਬੁਝ ਚੁੱਕਾ ਸੀ ਜਿਸ ਸਿਦਕ ਦਿਲੀ ਨਾਲ ਸੋਹਣੀ ਨੇ ਆਪਣੀ ਪ੍ਰੀਤ ਨਿਭਾਈ ਹੈ ਉਸ ਸਦਕਾ ਪੰਜਾਬ ਦਾ ਲੋਕमानस ਅੱਜ ਵੀ ਉਸਦੇ ਸਿਦਕ ਨੂੰ ਵਾਰ-ਵਾਰ ਪ੍ਰਣਾਮ ਕਰਦਾ ਹੈ ਸੋਹਣੀ ਜਹੀ ਕਿਸੇ ਪ੍ਰੀਤ ਕੀ ਕਰਨੀ ਉਹਦੀ ਪ੍ਰੀਤ ਵੀ ਪਾਣੀ ਭਰਦੀ ਵਿੱਚ ਚਨਾਵਾ ਦੇ ਸੋਹਣੀ ਆਪ ਡੁੱਬੀ ਰੂ ਤਰਦੀ ਧੰਨਵਾਦ